ਤੇ ਇਸ਼ਕ ਖੁਦਾਇ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾ, ਰਤੇ ਇਸ਼ਕ ਖੁਦਾ, ਰਤੇ ਇਸ਼ਕ ਖੁਦਾਏ, ਰਤੇ
ਇਸ਼ਕ ਖੁਦਾਏ।
ਰੰਗ ਦੀਦਾਰ ਕੇ, ਰੰਗ ਦੀਦਾਰ ਕੇ,
ਰੰਗ ਦੀਦਾਰ ਕੇ,
ਆ ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮ, ਵਿਸਰਿਆ
ਜਿਨ ਨਾਮ,
ਨਾਮ, ਵਿਸਰਿਆ ਜਿਨ ਨਾਮ,
ਵਿਸਰਿਆ ਜਿਨ ਨਾਮ।
ਤੇ ਭੋਇ ਭਾਰ ਥੀਏ, ਤੇ ਭੋਇ ਭਾਰ ਥੀਏ, ਤੇ ਭੋਇ ਭਾਰ ਥੀਏ, ਤੇ ਭੋਇ ਭਾਰ ਥੀਏ। ਰਤੇ ਇਸ਼ਕ ਖੁਦਾ, ਰਤੇ ਇਸ਼ਕ ਖੁਦਾ, ਰੰਗ ਦੀਦਾਰ ਕੇ, ਰੰਗ ਦੀਦਾਰ ਕੇ। ਵਾਹਿਗੁਰੂ ਜੀ ਰੰਗ
ਦੀਦਾਰ ਕੇ,
ਦੀਦਾਰ, ਰੰਗ
ਦੀਦਾਰ ਕੇ।
ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ, ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ। ਜਿਨ ਮਨ ਹੋਰ ਮੁਖ ਹੋਰ,
ਜਿਨ ਮਨ ਹੋਰ ਮੁਖ ਹੋਰ,
ਸੇ ਕਾਂਢੇ ਕੱਚਿਆ, ਸੇ ਕਾਂਢੇ
ਕੱਚਿਆ।
ਵਿਸਰਿਆ ਜਿਨ ਨਾਮ, ਵਿਸਰਿਆ ਜਿਨ ਨਾਮ, ਓ ਵਿਸਰਿਆ ਜਿਨ ਨਾਮ,
ਵਿਸਰਿਆ
ਜਿਨ ਨਾਮ ਤੇ ਪੋਏ ਪਾਰ ਥੀਏ, ਤੇ ਪੋਏ ਪਾਰ ਥੀਏ। ਰਤੇ ਇਸ਼ਕ ਖੁਦਾ, ਰਤੇ ਇਸ਼ਕ ਖੁਦਾਇ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਆ ਰੰਗ
ਦੀਦਾਰ ਕੇ,
ਦੀਦਾਰ ਕੇ, ਰੰਗ ਦੀਦਾਰ ਕੇ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਆਪ ਲਿਏ ਲੜ ਲਾਏ ਦਰ
ਦਰਵੇਸ਼ ਸੇ।
ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਆ
ਲੜ ਲਾਏ
ਵਾਹਿਗੁਰੂ ਜੀ ਦਰ
ਦਰਵੇਸ਼ ਸੇ।
ਤਿਲ ਤਲ ਜਣੇਂਦੀ ਮਾਂ, ਤਿਲ ਤਲ
ਜਣੇਂਦੀ ਮਾਂ,
ਤਿਲ ਤਲ ਜਣੇਂਦੀ ਮਾਂ ਆਏ ਸਫਲ ਸੇ ਤਨ ਜਣੇਂਦੀ ਮਾਉ। ਤਿਲ ਤਲ ਜਣੇਂਦੀ ਮਾਂ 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 ਆਏ ਸਫਲ ਸੇ ਆਏ। ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ ਆ। ਪਰਵਰਦਗਾਰ ਅਪਾਰ ਅਗਮ ਬੇਅੰਤ
ਤੂੰ,
ਜਿਨਾ ਪਛਾਤਾ ਸੱਚ, ਜਿਨਾ ਪਛਾਤਾ ਸੱਚ, ਚੁੰਮਾ ਪੈਰ ਮੂੰਹ, ਚੁੰਮਾ
ਪੈਰ ਮੂੰਹ।
ਜਿਨਾ ਪਛਾਤਾ ਸੱਚ,
ਜਿਨਾ ਪਛਾਤਾ ਸੱਚ,
ਚੁੰਮਾ ਪੈਰ ਮੂੰਹ,
ਚੁੰਮਾ ਪੈਰ ਮੂੰਹ।
ਓ ਵਿਸਰਿਆ ਜਿਨ ਨਾਮ, ਵਿਸਰਿਆ ਜਿਨ ਨਾਮ, ਤੇ ਪੋਏ ਭਾਰ ਥੀਏ, ਤੇ ਪੋਏ ਭਾਰ ਥੀਏ। ਰਤੇ ਇਸ਼ਕ ਖੁਦਾਏ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਆ ਰੰਗ
ਦੀਦਾਰ ਕੇ।
ਮੰਗੋ ਸਾਰੇ ਰੰਗ ਦੀਦਾਰ ਕੇ। ਸ਼ੇਖ ਤੇਰੀ ਪਨ ਹੈ ਖੁਦਾਏ, ਵਾਹਿਗੁਰੂ
ਤੇਰੀ ਪਨ ਹੈ ਖੁਦਾਏ,
ਖੁਦਾਏ ਤੇਰੀ।
ਪਨ ਹੈ ਖੁਦਾਏ
ਤੇਰੀ ਪਨ ਹੈ ਖੁਦਾਏ।
ਤੂੰ ਬਖਸ਼ੰਦਗੀ,
ਤੂੰ ਬਖਸ਼ੰਦਗੀ।
ਸ਼ੇਖ ਫਰੀਦ ਸ਼ੇਖ
ਫਰੀਦ।
ਖੈਰ ਦੀਜੈ ਬੰਦਗੀ, ਖੈਰ ਦੀਜੈ
ਬੰਦਗੀ।
ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ,
ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ।
ਓ ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ, ਖੈਰ
ਦੀਜੈ ਬੰਦਗੀ, ਖੈਰ ਦੀਜੈ ਬੰਦਗੀ।
ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਿਆਲ ਨਾਮ ਦੇਉ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਖੈਰ ਦੀਜੈ ਬੰਦਗੀ, ਖੈਰ ਦੀਜੈ ਗੋਪਾਲ ਤੇਰਾ ਆਰਤਾ, ਤੇਰਾ ਆਰਤਾ, ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ। ਜਪੋ ਰਤੇ ਇਸ਼ਕ ਖੁਦਾਏ, ਰਤੇ ਇਸ਼ਕ ਖੁਦਾਏ, ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਰੰਗ
ਦੀਦਾਰ ਕੇ।
ਵਾਹਿਗੁਰੂ ਜੀ ਰੰਗ ਦੀਦਾਰ
ਕੇ।
ਦਰਮਾਂ ਦੇ ਠਾਡੇ ਦਰਬਾਰ, ਜਪੋ ਦਰਮਾਂ ਦੇ ਠਾਡੇ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਤੁਝ ਬਿਨ ਸੁਰਤ। ਦਰਸ਼ਨ ਦੀਜੈ ਖੋਲ ਕਿਵਾਰ, ਦਰਸ਼ਨ ਦੀਜੈ ਖੋਲ, ਦਰਸ਼ਨ ਦੀਜੈ ਖੋਲ ਕਿਵਾਰ, ਦਰਸ਼ਨ ਦੀਜੈ
ਖੋਲ ਕਿਵਾਰ।
ਦੀਦ ਨੇ ਦੀਦਾਰ ਸਾਹਿਬ,
ਦੀਦ ਨੇ ਦੀਦਾਰ ਸਾਹਿਬ,
ਦੀਦ ਨੇ ਦੀਦਾਰ ਸਾਹਿਬ, ਦੀਦ ਨੇ
ਦੀਦਾਰ ਸਾਹਿਬ।
ਕਛ ਨਹੀਂ ਇਸ ਕਾ ਮੋਲ, ਕਛ ਨਹੀਂ ਇਸ ਕਾ ਮੋਲ, ਕਛ ਨਹੀਂ ਇਸ ਕਾ ਮੋਲ,
ਕਛ ਨਹੀਂ ਇਸ ਕਾ ਮੋਲ।
ਪਾਕ ਪਰਵਰਦਗਾਰ ਤੂੰ ਪਾਕ ਪਰਵਰ, ਖੁਦ ਖਸਮ ਵੱਡਾ ਅਤੋਲ।
ਵੱਡਾ ਤੋਲ।
ਦੀਦ ਨੇ ਦੀਦਾਰ ਸਾਹਿਬ, ਦੀਦ ਨੇ ਦੀਦਾਰ
ਸਾਹਿਬ,
ਓ ਦੀਦ ਨੇ ਦੀਦਾਰ ਸਾਹਿਬ,
ਦੀਦ ਨੇ ਦੀਦਾਰ ਸਾਹਿਬ।
ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਦਰਸ਼ਨ ਪਿਆਸੀ
ਦਿਨਸ ਰਾਤ,
ਚਿਤਵੋ ਅਨ ਦਿਨ
ਨੀਤ।
ਖੋਲ ਕਪਟ ਗੁਰ ਮੇਲੀਆ, ਨਾਨਕ
ਹਰ ਸੰਗ ਮੀਤ।
ਓ ਖੋਲ ਕਪਟ ਗੁਰ ਮੇਲੀਆ,
ਨਾਨਕ ਹਰ ਸੰਗ ਮੀਤ।
ਤੂੰ ਚੋ ਸੱਜਣ ਮੈਂਡਿਆ, ਤੂੰ ਚੋ ਸੱਜਣ
ਮੈਂਡਿਆ,
ਦੇਈ ਸਿਸ ਉਤਾਰ। ਨੈਣ ਮਹਿਜੇ ਤਰਸ ਦੇ,
ਨੈਣ ਮਹਿਜੇ ਤਰਸ ਦੇ,
ਕਦ ਪਸੀ ਦੀਦਾਰ। ਨੈਣ
ਮਹਿਜੇ ਤਰਸ ਦੇ,
ਕਦ ਪਸੀ ਦੀਦਾਰ, ਕਦ ਪਸੀ ਦੀਦਾਰ,
ਕਦ ਪਸੀ ਦੀਦਾਰ।
ਦੀਦਾਰ, ਦੀਦਾਰ, ਦੀਦਾਰ।
ਦੀਦਾਰ।
ਕਰ ਆਸਾ ਆਇਓ ਪ੍ਰਭ ਮੰਗਲ, ਕਰ ਆਸਾ ਕਰ ਆਸਾ ਆਇਓ ਪ੍ਰਭ ਮੰਗਲ, ਤੁਮ ਪੇਖਤ ਸ਼ੋਭਾ ਮੇਰੇ ਆਂਗਲ, ਤੁਮ ਪੇਖਤ ਸ਼ੋਭਾ ਮੇਰੇ ਆਂਗਨ, ਸ਼ੋਭਾ
ਮੇਰੇ ਆਂਗਨ।
ਰਤੇ ਇਸ਼ਕ ਖੁਦਾਏ,
ਰਤੇ
ਇਸ਼ਕ ਖੁਦਾਏ, ਰੰਗ ਦੀਦਾਰ ਕੇ, ਓ ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮ, ਵਿਸਰਿਆ
ਜਿਨ ਨਾਮ,
ਤੇ ਪੋਏ ਭਾਰ ਥੀਏ, ਤੇ ਪੋਏ
ਭਾਰ ਥੀਏ।
ਆ ਰਤੇ ਇਸ਼ਕ ਖੁਦਾਏ, ਰਤੇ ਇਸ਼ਕ ਖੁਦਾਏ। ਦੀਦਾਰ ਕੇ। ਵਿਸਰਿਆ ਜਿਨ ਨਾਮ ਤੇ ਪੋਏ ਪਾਰ। ਉਹ ਧੰਨ ਨੇ ਜਿਨ੍ਹਾਂ ਨੂੰ ਅਕਾਲ ਪੁਰਖ ਦੇ ਦਰਸ਼ਨਾਂ ਦੀ ਭੁੱਖ ਹੈ, ਜਿਨ੍ਹਾਂ ਨੂੰ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ। ਤੇ ਮਹਾਰਾਜ ਕਹਿੰਦੇ ਜਿਹੜੇ ਰੱਬ ਨੂੰ ਭੁਲਾਉਂਦੇ ਨੇ ਉਹ ਧਰਤੀ ਤੇ ਭਾਰ ਨੇ। ਮਹਾਰਾਜ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਹੜੇ ਨਾਮ ਜਪਦੇ ਨੇ ਉਹ ਧੰਨ ਨੇ। ਐਸੇ ਵੀ ਨੇ ਜਿਨ੍ਹਾਂ ਦੇ ਕਦਮ ਕਿਤੇ ਪੈ ਜਾਣ ਤੇ ਉਹ ਪੂਰਾ ਪਿੰਡ ਸ਼ਹਿਰ ਪਵਿੱਤਰ ਹੋ ਜਾਂਦਾ ਹੈ। ਆਖੋ ਵਾਹਿਗੁਰੂ। ਮਹਾਰਾਜ ਤੇ ਬਾਣੀ 'ਚ ਲਿਖਦੇ, ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ। ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ। ਅੱਛਾ, ਅੱਗੇ ਕੀ ਲਿਖਿਆ ਦੇਖੋ, ਜਾਂ ਜਹ ਕੁਲ ਦਾਸ ਨਾ ਉਪਜੈ, ਜਹ ਕੁਲ ਦਾਸ ਨਾ ਉਪਜੈ ਸੋ ਕੁਲ ਪਲਾਹ ਦਾ ਪੌਦਾ ਕਿਸੇ ਕੰਮ ਨਹੀਂ ਹੁੰਦਾ। ਆਖੋ ਵਾਹਿਗੁਰੂ। ਕਿਸੇ ਕੰਮ ਨਹੀਂ ਆਉਂਦਾ, ਕਹਿੰਦੇ ਕਿਸੇ ਦੇ ਖਾਣ ਦੇ ਕੰਮ ਵੀ ਨਹੀਂ ਆਉਂਦਾ, ਉਹ ਆਪੇ ਬਣਦਾ ਤੇ ਸੜ ਜਾਂਦਾ। ਆਖੋ ਵਾਹਿਗੁਰੂ। ਘਾਹ ਕੂ ਵੀ ਕੰਮ ਆ ਜਾਂਦੇ ਨੇ, ਉਹ ਵੀ ਕੰਮ ਨਹੀਂ ਆਉਂਦਾ। ਕਹਿੰਦੇ ਕਹਿੰਦੇ ਬਸ ਐਸਾ ਨਿਕੰਮਾ ਬੰਦਾ ਹੈ ਕਿ ਜਿਹੜਾ ਰੱਬ ਦਾ ਨਾਮ ਨਹੀਂ ਜਪਦਾ, ਸਤਿਗੁਰ ਕਹਿੰਦੇ ਉਹ ਸਾਰੀ ਕੁੱਲ ਹੀ ਨਿਕੰਮੀ ਹੈ। ਆਖੋ ਵਾਹਿਗੁਰੂ। ਦੇਖੋ ਕੈਸੀ ਕੈਸੀ ਬਾਤਾਂ ਗੁਰੂ ਸਾਹਿਬ ਨੇ ਬਾਣੀ ਚ ਪਾਈਆਂ। ਇਹ ਕਬੀਰ ਜੀ ਨੇ ਬਾਣੀ ਚ ਨਹੀਂ ਪਾਈ, ਗੁਰੂ ਅਰਜਨ ਸਾਹਿਬ ਨੇ। ਆਖੋ ਵਾਹਿਗੁਰੂ। ਸ਼ਬਦ ਸ਼ਲੋਕ ਕਬੀਰ ਜੀ ਦੇ ਨੇ, ਪਰ ਕਬੀਰ ਜੀ ਤਾਂ ਚਲੇ ਗਏ ਸੀ ਧਰਤੀ ਤੋਂ। ਆਖੋ ਵਾਹਿਗੁਰੂ। ਪਰ ਜਿਹੜਾ ਗੁਰਮਤਿ ਦੀ ਕਸਵੱਟੀ ਤੇ ਸ਼ਲੋਕ ਪੂਰਾ ਹੁੰਦਾ ਸੀ, ਉਹੀ ਸ਼ਲੋਕ ਗੁਰੂ ਗ੍ਰੰਥ ਸਾਹਿਬ ਚ ਆਇਆ। ਬੋਲੋ ਵਾਹਿਗੁਰੂ।
ਇੰਨਾ ਮਹਾਰਾਜ ਜੀ ਸਾਨੂੰ ਸਮਝਾ ਰਹੇ ਸਾਰਿਆਂ ਨੂੰ। ਭੁੱਲਾਂ ਹੋ ਜਾਂਦੀਆਂ ਨੇ, ਪਰ ਸਿਆਣਾ ਉਹੀ ਹੈ ਜਿਹੜਾ ਆਪਣੀ ਭੁੱਲ ਸਵੀਕਾਰ ਕਰੇ। ਆਖੋ ਵਾਹਿਗੁਰੂ। ਦਿਨ ਚੜ੍ਹਿਆ ਕਿਸੇ ਵੇਲੇ ਵੀ ਪਾਠ, ਨਾਮ, ਸਿਮਰਨ, ਬੰਦਗੀ ਕਰਕੇ ਆਪਣੀ ਹਾਜ਼ਰੀ ਜ਼ਰੂਰ ਗੁਰੂ ਕੋਲ ਲਵਾਉਣੀ ਚਾਹੀਦੀ। ਧੰਨ ਨੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਪਰ ਉਹ ਵੀ ਧੰਨ ਨੇ ਜਿਹੜੇ ਸਾਰਾ ਦਿਨ ਵੀ ਪਾਠ ਕਰਦੇ ਆ, ਉੱਠਦੇ ਬੈਠਦੇ ਵਾਹਿਗੁਰੂ ਨੂੰ ਯਾਦ ਰੱਖਦੇ, ਸ਼ਾਮ ਪਈ ਸੋਦਰ ਪੜ੍ਹਦੇ ਆ, ਸੌਣ ਵੇਲੇ ਸੋਹਿਲਾ ਪੜ੍ਹਦੇ ਆ, ਔਰ ਬਸ ਸੋਹਿਲਾ ਪੜ੍ਹ ਕੇ ਫਿਰ ਸੌਂ ਜਾਂਦੇ ਆ। ਆਖੋ ਵਾਹਿਗੁਰੂ। ਅੱਜ ਵਾਲਾ ਸਮਾਂ ਨਹੀਂ। ਆਖੋ ਵਾਹਿਗੁਰੂ। ਮੈਂ ਫਿਰ ਬੇਨਤੀ ਕਰਦਾ, ਭੁੱਲਾਂ ਹੋ ਜਾਂਦੀਆਂ ਨੇ, ਪਰ ਬੰਦੇ ਉਹੀ ਗੁਰਮੁਖ ਹੋਈ ਨੇ ਜਿਹੜੇ ਆਪਣੇ ਆਪ ਨੂੰ ਸਵਾਰ ਲੈਣ। ਗੁਰੂ ਹੀ ਉਹਨਾਂ ਦੀ ਬਾਂਹ ਪਕੜਦਾ। ਗੁਰੂ ਕਹਿੰਦਾ ਵੀ ਇਹਨਾਂ ਨੇ ਆਪਣੇ ਮਨ ਨੂੰ ਮੈਨੂੰ ਸੌਂਪ ਦਿੱਤਾ ਹੈ। ਇਹਨਾਂ ਦਾ ਮਨ ਬਾਹਰੀ ਲੋਕਾਂ ਦੀਆਂ ਖੇਡਾਂ ਵੇਖ ਕੇ ਆਪਣੇ ਆਪ ਨੂੰ ਉਧਰ ਨਹੀਂ ਲਾਉਂਦਾ, ਇਹ ਗੁਰਮਤਿ ਨਾਲ ਚੱਲਦਾ ਹੈ। ਤੇ ਜਿਹੜਾ ਗੁਰਮਤਿ ਨਾਲ ਚੱਲੇਗਾ, ਗੁਰੂ ਉਹਦੇ ਨਾਲ ਚੱਲੇਗਾ। ਮਜਾਲ ਹੈ ਉਹਨੂੰ ਕੋਈ ਤਕਲੀਫ ਆਉਣ ਦੇ ਗੁਰੂ। ਆਖੋ ਵਾਹਿਗੁਰੂ। ਐਵੇਂ ਲਿਖਿਆ ਥੋੜ੍ਹਾ ਨਾ ਕੱਲਾ ਵੀ ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ, RAM ਨਾਮ ਮਨ ਜਮ ਲਜਾਏ ਕਰ, ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ। ਇਹ ਕੋਈ ਕੱਲੀ ਪੜ੍ਹਨ ਤੇ ਲਿਖਣ ਦੀ ਗੱਲਾਂ ਥੋੜ੍ਹਾ ਨਾ, ਇਹ ਅਸਲ ਵਿੱਚ ਅਸਲ ਵਿੱਚ ਵਰਤਦੀਆਂ ਜਿਨ੍ਹਾਂ ਦੇ ਜੀਵਨ 'ਚ ਗੁਰੂ ਦੀ ਮੱਤ ਹੈ। ਆਪਾਂ ਮੰਗਣਾ ਗੁਰੂ ਸਾਹਿਬ ਜੀ ਤੁਹਾਡੀ ਮੱਤ ਨਾਲ ਚੱਲੀਏ ਬਸ। ਹਮਾਰੇ ਨੇ ਲਿਖਿਆ ਬਾਣੀ 'ਚ, ਕਹਿੰਦੇ ਜਿਹੜਾ ਨਾਮ ਨਹੀਂ ਜਪਦਾ ਉਹ ਧਰਤੀ ਤੇ ਭਾਰ ਹੈ। ਹੁਣ ਦੇਖੋ ਇਹੋ ਜਿਹੇ ਸ਼ਬਦ ਸੁਣੇ ਹੋਣਗੇ ਨਾ ਭਾਈ ਗੁਰਦਾਸ ਜੀ ਨੇ ਲਿਖਦੇ ਲਿਖਦੇ, ਉਹਨਾਂ ਦੇ ਮਨ 'ਚ ਵੀ ਭਾਵ ਆ ਗਿਆ ਕਿ ਮੈਂ ਵੀ ਇੱਕ ਗੱਲ ਲਿਖ ਦੇਵਾਂ ਕਿ ਹਾਂ ਕੌਣ ਨੇ ਧਰਤੀ ਤੇ ਭਾਰ। ਕਹਿੰਦੇ ਧਰਤੀ ਨੂੰ ਪੁੱਛਿਆ ਕਿ ਧਰਤੀ ਏ ਤੂੰ ਕਿਵੇਂ ਭਾਰੀ ਏ, ਤੇਰੇ ਤੇ ਬੜੇ ਵੱਡੇ ਵੱਡੇ ਪਹਾੜ ਨੇ। ਉਹਨੇ ਕਿਹਾ ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਮੈਂ ਇਸ ਕਰਕੇ ਭਾਰੀ ਨਹੀਂ ਕਿ ਮੇਰੇ ਧਰਤੀ ਵੱਡੇ ਵੱਡੇ ਪਹਾੜ ਨੇ ਮੇਰੇ ਸਰੀਰ ਤੇ। ਨਾ ਤਿਸ ਭਾਰੇ ਕੋਟ ਗੜ ਘਰ ਬਾਰ ਦਿਸੰਦੇ। ਬੜੇ ਵੱਡੇ ਵੱਡੇ ਕਿਲੇ ਨੇ, ਘਰ ਨੇ, ਮਹਿਲ ਨੇ, ਕੋਠੀਆਂ ਨੇ, ਤਾਂ ਭਾਰੀ ਏ। ਆਖਿਆ ਨਹੀਂ, ਮੈਨੂੰ ਇਹਨਾਂ ਦਾ ਭਾਰ ਭਾਰ ਨਹੀਂ ਲੱਗਦਾ। ਆਖੋ ਵਾਹਿਗੁਰੂ। ਜਿਵੇਂ ਇੱਕ ਬੱਚੀ ਜਾ ਰਹੀ ਸੀ ਨਾ ਯਾਤਰਾ ਤੇ, ਤੀਰਥ ਯਾਤਰਾ ਤੇ, ਉਹਨੇ ਆਪਣਾ ਭਰਾ ਨਾਲ ਚੱਕਿਆ ਹੋਇਆ ਸੀ ਤੇ ਨਾਲ ਇੱਕ ਯਾਤਰੀ ਪਿੱਛੋਂ ਆ ਰਿਹਾ ਸੀ। ਉਹ ਕਹਿੰਦਾ ਜਸ ਐਡੀ ਕੁ ਬੱਚੀ ਭਰਾ ਨੂੰ ਚੱਕੀ ਫਿਰਦੀ ਹੈ। ਉਹਨੇ ਕਿਹਾ ਤੈਨੂੰ ਇੰਨਾ ਭਾਰ ਨਹੀਂ ਲੱਗਦਾ? ਕਹਿੰਦੇ ਲੈ ਭਰਾ ਦਾ ਭਾਰ ਭਾਰ ਥੋੜ੍ਹਾ ਨਾ ਹੁੰਦਾ। ਆਖੋ ਵਾਹਿਗੁਰੂ ਵਾਹਿਗੁਰੂ। ਧਰਤੀ ਮਾਂ ਕਹਿੰਦੀ ਏ ਕਿ ਮੈਨੂੰ ਇਹ ਸਾਰੇ ਭਾਰੇ ਨੇ, ਮੇਰੇ ਆਪਣੇ ਨੇ, ਮੈਨੂੰ ਨਾ ਕੋਈ ਭਾਰ ਨਹੀਂ ਲੱਗ ਰਿਹਾ ਇਹਨਾਂ ਦਾ, ਪਹਾੜਾਂ ਦਾ, ਘਰਾਂ ਦਾ, ਮੈਨੂੰ ਸੁੱਖ ਲੱਗਦਾ ਏ ਮੇਰੇ ਤੇ ਪੈਰ ਰੱਖਦੇ, ਇਹਨਾਂ ਨੂੰ ਸੁੱਖ ਦੇ ਕੇ ਮੈਂ ਖੁਸ਼ ਹੁੰਦੀ ਹਾਂ। ਧਰਤੀ ਕਹਿੰਦੀ ਨਾ ਤਿਸ ਪਾਰੇ ਸਾਇਰਾ ਨਦਵਾ ਵਹੰਦੇ। ਸਾਇਰ ਹੁੰਦਾ ਸਮੁੰਦਰ, ਨਾ ਨਾ ਸਮੁੰਦਰਾਂ ਦਾ ਵੀ ਭਾਰ, ਨਦੀਆਂ ਦਾ ਭਾਰ ਨਹੀਂ।
ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਨਾ ਪੇੜਾਂ ਦਾ ਭਾਰ ਜਿਹੜੇ ਫਲਾਂ ਨਾਲ ਲੱਦੇ ਪਏ ਆ। ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਦੇ, ਬੜੇ ਜੀਵ ਜੰਤੂ ਫਿਰ ਰਹੇ ਆ, ਇਕੱਲੇ ਬੰਦੇ ਥੋੜਾ ਘੁੰਮ ਰਹੇ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਪਸ਼ੂ ਘੁੰਮ ਰਹੇ। ਕਹਿੰਦੀ ਉਹਨਾਂ ਦਾ ਵੀ ਭਾਰ ਨਹੀਂ ਲੱਗਦਾ ਵੀ ਆਪਣੇ ਲੱਗਦੇ ਨੇ। ਫਿਰ ਕਿਹੜੇ ਤੈਨੂੰ ਭਾਰੇ ਲੱਗਦੇ ਨੇ? ਕਹਿੰਦੇ ਭਾਰੇ ਭੁਈ ਅਕਿਰਤ ਘਣ ਮੰਦੀ ਹੂੰ ਮੰਦੇ। ਮੈਨੂੰ ਉਹ ਲੋਕ ਭਾਰੇ ਲੱਗਦੇ ਨੇ ਜਿਹੜੇ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ। ਆਖੋ ਵਾਹਿਗੁਰੂ। ਸਿਰਫ ਉਹਨਾਂ ਲੋਕਾਂ ਦਾ, ਉਹਨਾਂ ਜੀਵਾਂ ਦਾ ਮੈਨੂੰ ਭਾਰ ਭਾਰ ਲੱਗਦਾ। ਕਿਉਂ ਉਹਨਾਂ ਦਾ ਪੈਰ ਮੇਰੀ ਧਰਤੀ ਤੇ ਹੈ ਜਿਨ੍ਹਾਂ ਨੂੰ ਕੋਲੋਂ ਅੰਦਰੋਂ ਇਹ ਨਹੀਂ ਨਿਕਲਦਾ ਕਿ ਵਾਹਿਗੁਰੂ ਤੇਰਾ ਸ਼ੁਕਰ, ਵਾਹਿਗੁਰੂ ਤੇਰਾ। ਜਿਹੜੇ ਕਹਿੰਦੇ ਛੱਡੋ ਪਾਠ ਕੀ ਕਰਨਾ, ਛੱਡੋ ਨਿਕਲ ਜਾਏਗਾ ਸਮਾਂ, ਬਾਅਦ ਚ ਕਰ ਲਾਂਗੇ, ਫਿਰ ਕਦੀ ਕਰ ਲਾਂਗੇ, ਜਾਂ ਕਰਨ ਨਾਲ ਭਾਰਾ ਲੱਗੇ ਵੀ ਐਵੇਂ ਬੱਧਾ ਚੱਟੀ ਕਰ ਦਿੱਤਾ ਫਟਾਫਟ। ਬੋਲੋ ਵਾਹਿਗੁਰੂ। ਅਰਦਾਸ ਕਰੋ ਗੁਰੂ ਜੀ ਬਾਣੀ ਪੜ੍ਹਾਉਂਦੇ ਹੋ, ਤੁਹਾਡਾ ਸ਼ੁਕਰ ਹੈ। ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਏ। ਕਦੇ ਮੈਂ ਵੇਲਾ ਆਪਣਾ ਖਰਾਬ ਨਾ ਕਰਾਂ। ਬੜੇ ਅਮੋਲਕ ਸਵਾਸ, ਬੜੀ ਅਮੋਲਕ ਘੜੀਆਂ ਨੇ। ਲੋਕਾਂ ਦੀਆਂ ਹਸਪਤਾਲਾਂ ਵਿੱਚ ਵੀ ਰਾਤਾਂ ਨਿਕਲ ਰਹੀਆਂ। ਆਖੋ ਵਾਹਿਗੁਰੂ, ਸਾਨੂੰ ਸੱਚੇ ਪਾਤਸ਼ਾਹ ਨੇ ਆਪਣੀ ਛੱਤਾਂ ਆਪਣੇ ਘਰ ਦਿੱਤੇ ਹੈ। ਅਰਦਾਸ ਹੈ ਸਾਡੀਆਂ ਰਾਤਾਂ ਵੀ ਚੰਗੀਆਂ ਨਿਕਲਣ। ਨਾਮ ਜਪਦਿਆਂ ਸੁੱਤਿਆਂ ਵੀ ਕਹਿੰਦੇ ਸੁੱਤਿਆਂ ਗੁਰ ਸਲਾਹੀਐ, ਉੱਠਦਿਆਂ ਵੀ ਗੁਰ ਅਲਾਓ। ਨਾਲੇ ਆਪਣੀ ਦੇਹ ਰੋਗਤਾ ਮੰਗਣੀ ਚਾਹੀਦੀ ਹੈ। ਕਈ ਵਾਰੀ ਸਰੀਰ ਦੀ ਦੇਹ ਰੋਗਤਾ ਨਾ ਹੋਵੇ ਤਾਂ ਵੀ ਸਰੀਰ ਉੱਠਿਆ ਨਹੀਂ ਜਾਂਦਾ। ਆਖੋ ਵਾਹਿਗੁਰੂ, ਤਾਂ ਵੀ ਕਈ ਵਾਰ ਨਿਤਨੇਮ ਢਿੱਲੇ ਹੋ ਜਾਂਦੇ। ਮੰਗਣਾ ਚਾਹੀਦਾ ਗੁਰੂ ਸਾਹਿਬ ਜੀ ਮੈਨੂੰ ਐਸਾ ਮੇਰੇ ਤੇ ਹੱਥ ਰੱਖਣਾ, ਮੇਰਾ ਨੇਮ ਨਾ ਕਦੇ ਜਾਵੇ, ਤੁਹਾਡੇ ਤੋਂ ਮੇਰਾ ਪ੍ਰੇਮ ਨਾ ਕਦੇ ਘਟੇ। ਅੱਜ ਸਵੇਰੇ ਪੜ੍ਹ ਰਹੇ ਸੀ ਨਾ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਇਹ ਰਿਕਾਰਡਿੰਗ ਹੈ ਸਵੇਰੇ ਦੀ, ਸੁਣ ਲੈਣਾ ਤੁਸੀਂ। ਆਓ ਹੁਣ ਆਪਾਂ ਗੁਰੂ ਜੀ ਦਾ ਵਾਕ ਸਰਵਣ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ
ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ
ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਬਾਣੀ ਕਹਿ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੀ।
ਸੋਰਠ ਮਹਿਲਾ ਚੌਥਾ ਪੰਚ ਪਦਾ। ਅਚਰ ਚਰੈ ਤਾਂ ਸਿੱਧ ਹੋਏ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਬ੍ਰਹਮ ਕਾਟਿਆ ਜਾਈ। ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਬ੍ਰਹਮ ਕਾਟਿਆ ਜਾਈ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਗੁਰਮਤਿ ਰਾਮ ਨਾਮ ਪਰਗਾਸੋ, ਸਦਾ ਰਹੋ ਸ਼ਰਣਾਈ। ਰਹਾਉ। ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ। ਵਸਤ ਅਨੂਪ ਅਤ ਅਗੰਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ। ਰਤਨ ਲੁਕਾਇਆ ਲੋਕੈ ਨਾਹੀ, ਜੇ ਕੋ ਰਖੈ ਲੁਕਾਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਏ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ।
ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਹਿਲਾ ਰਾਗ ਗਉੜੀ ਦੇਖੀ ਮਹੱਲਾ ਪਹਿਲਾ। ਓੰਕਾਰ।
ਸਿਮਰੋ ਸਿਰਜਣਹਾਰੋ।